ਪੀਲੀ ਪੱਗ ਬੰਨ੍ਹ ਭਗਤ ਸਿੰਘ ਦੇ ਰਾਹਾਂ ਉੱਤੇ ਚੱਲਣ ਦਾ ਪੈਗਾਮ ਦੇਣ ਵਾਲੇ aam aadmi party ਦੇ ਸਾਂਸਦ ਭਗਵੰਤ ਮਾਨ ਆਪਣੀ ਵਿਚਾਰਧਾਰਾ ਤੋਂ ਪਿੱਛੇ ਹਟਦੇ ਨਜ਼ਰ ਆ ਰਹੇ ਨੇ। Punjab ਵਿਧਾਨ ਸਭਾ ਚੋਣਾਂ ਦੇ ਨਾਲ ਨਾਲ ਭਗਵੰਤ ਮਾਨ ਆਪਣੇ ਡਰਾਈਵਰ ਦਾ ਵਿਸ਼ਵਾਸ ਵੀ ਹਾਰ ਗਏ। ਵਿਧਾਨ ਸਭਾ ਚੋਣਾਂ ਵਿੱਚ ਮਾਨ ਦੇ ਡਰਾਈਵਰ ਪਵਿੱਤਰ ਸਿੰਘ ਨੇ ਮਾਨ ਉੱਤੇ ਦੋਸ਼ ਲਾਏ ਨੇ ਕਿ ਉਹਨਾਂ ਨੇ ਉਸ ਦੀ ਮਿਹਨਤ ਦਾ ਮੁੱਲ ਨਹੀਂ ਉਤਾਰਿਆ। ਪਵਿੱਤਰ ਸਿੰਘ ਅਨੁਸਾਰ ਭਗਵੰਤ ਮਾਨ ਨੇ ਉਹਨਾਂ ਦੇ 32,000 ਰੁਪਏ ਦੀ ਅਦਾਇਗੀ ਨਹੀਂ ਕੀਤੀ। ਮਾਨ ਤੋਂ ਤੰਗ ਆਏ ਡਰਾਈਵਰ ਪਵਿੱਤਰ ਸਿੰਘ ਨੇ ਹੁਣ ਮਾਮਲੇ ਨੂੰ ਸੋਸ਼ਲ ਮੀਡੀਆ ਉੱਤੇ ਲੈ ਆਂਦਾ ਹੈ। ਫੇਸਬੁੱਕ ਉੱਤੇ ਅਪਲੋਡ ਇੱਕ ਵੀਡੀਓ ਰਾਹੀਂ ਪਵਿੱਤਰ ਸਿੰਘ ਨੇ ਭਗਵੰਤ ਮਾਨ ਨਾਲ ਚੋਣਾਂ ਦੌਰਾਨ 2 ਮਹੀਨੇ ਕੰਮ ਕਰਨ ਦਾ ਦਾਅਵਾ ਕੀਤਾ ਹੈ ਤੇ ਉਸਨੇ 32,000 ਰੁਪਏ ਮਾਰਨ ਦਾ ਦੋਸ਼ ਭਗਵੰਤ ਮਾਨ ਉੱਤੇ ਮੜ੍ਹਿਆ ਹੈ। ਮਾਮਲੇ ਸੰਬੰਧੀ ਜਦ ਭਗਵੰਤ ਮਾਨ ਦਾ ਪੱਖ ਜਾਣਨਾ ਚਾਹਿਆ ਤਾਂ ਉਹਨਾਂ ਨੇ ਮੋਬਾਈਲ ਨਹੀਂ ਚੁੱਕਿਆ। ਤੁਸੀਂ ਵੀ ਸੁਣੋ ਭਗਵੰਤ ਮਾਨ ਉੱਤੇ ਪਵਿੱਤਰ ਸਿੰਘ ਵੱਲੋਂ ਲਗਾਏ ਗਏ ਦੋਸ਼।
ਤੁਸੀਂ ਕਿੱਥੇ ਕਿੱਥੇ ਗੱਡੀ ਚਲਾਈ ਤੇ ਤੁਹਾਡਾ ਕੀ ਨਾਮ ਹੈ, ਸਾਰਾ ਕੁਝ ਤੁਸੀਂ ਦੱਸੋ ਜੀ।
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਠੀਕ ਹੈ।
ਮੈਂ ਮਾਨ ਸਾਹਿਬ ਨਾਲ, ਐਮਪੀ ਸਾਹਿਬ ਨਾਲ ਗੱਡੀ ਰੱਖੀ ਜੀ ਇਲੈਕਸ਼ਨਾਂ ਦੇ ਵਿੱਚ। 2 ਮਹੀਨੇ ਮੈਂ ਗੱਡੀ ਇਹਨਾਂ ਨਾਲ ਚਲਾਈ ਹੈ ਜੀ।
ਠੀਕ ਹੈ। ਠੀਕ ਹੈ।
ਤੇ ਇਹਨਾਂ ਨੇ ਮੇਰਾ ਜਿਹੜਾ ਬਕਾਇਆ ਰਾਸ਼ੀ ਰਹਿੰਦੀ ਸੀ, ਉਹ ਮੈਨੂੰ ਪੇਮੈਂਟ ਨਹੀਂ ਕਰੀ।
ਠੀਕ ਹੈ ਜੀ। ਕਿੰਨਾ ਬਕਾਇਆ ਕਿੰਨਾ ਰਹਿੰਦਾ ਜੀ?
ਮੇਰਾ ਬਕਾਇਆ ਜੀ 32,000 ਰੁਪਏ ਰਹਿੰਦਾ। 22 ਦਿਨਾਂ ਦੀ ਮੇਰੀ ਪੇਮੈਂਟ ਬਕਾਇਆ ਰਹਿੰਦੀ ਹੈ। ਕੁਝ ਪੇਮੈਂਟ ਇਹਨਾਂ ਨੇ ਮੈਨੂੰ ਦਿੱਤੀ ਸੀ ਪਹਿਲਾਂ ਤੇ ਜੋ ਮੇਰੇ ਬਣਦੇ ਪੈਸੇ ਸੀ ਉਹ ਮੈਨੂੰ ਨਹੀਂ ਦਿੱਤੇ ਗਏ।
ਕਿੰਨੇ ਕੁ ਵਾਰੀ ਤੁਸੀਂ ਪਰਸਨਲੀ ਭਗਵੰਤ ਮਾਨ ਜੀ ਤੇ ਹੋਰ ਲੀਡਰਾਂ ਨੂੰ ਇਹਨਾਂ ਦੇ ਨੂੰ ਮਿਲ ਚੁੱਕੇ ਹੋ ਤੁਸੀਂ?
ਮੈਂ ਪਹਿਲਾਂ ਜੋ ਆਮ ਪਾਰਟੀ ਦਾ ਦਫ਼ਤਰ ਬਨਾਸਰ ਬਾਗ ਰੋਡ ਤੇ ਬਣਾਇਆ ਗਿਆ ਜੀ, ਉੱਥੇ ਗਿਆ। ਉੱਥੋਂ ਮੈਨੂੰ ਜਵਾਬ ਦਿੱਤਾ ਵੀ ਤੂੰ ਮਾਨ ਸਾਹਿਬ ਨੂੰ ਜਾ ਕੇ ਮਿਲ, ਜਿੱਦਣ ਮਾਨ ਸਾਹਿਬ ਆਉਣਗੇ ਤੁਸੀਂ ਉੱਥੇ ਮਿਲਿਓ ਉਹਨਾਂ ਨੂੰ। ਉਸ ਤੋਂ ਬਾਅਦ ਮੈਂ ਐਮਪੀ ਸਾਹਿਬ ਮਾਨ ਸਾਹਿਬ ਨੂੰ PWD rest house ਦੇ ਵਿੱਚ ਮੀਟਿੰਗ ਦੇ ਵਿੱਚ ਮਿਲਿਆ। ਉਹਨਾਂ ਨੇ ਮੈਨੂੰ ਕਿਹਾ ਵੀ ਉਹਨਾਂ ਨੇ ਡਿਊਟੀ ਲਾਈ ਜੀ ਜਸਵਿੰਦਰ ਸਿੰਘ ਜੱਸੀ ਸੇਖੋ ਜੀ, ਜੋ ਪ੍ਰਧਾਨ ਨੇ ਪਾਰਟੀ ਦੇ ਬਣਾਏ ਹੋਏ ਇਹਨਾਂ ਨੇ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਕੋਈ ਗੱਲ ਨਹੀਂ, ਤੈਨੂੰ 10 ਦਿਨਾਂ ਦੇ ਵਿੱਚ ਵਿੱਚ ਤੁਹਾਡੀ ਜੋ ਪੇਮੈਂਟ ਰਹਿੰਦੀ ਹੈ ਕਰਾ ਦਾਂਗੇ। ਪਰ ਮੈਨੂੰ ਇਹਨਾਂ ਨੇ ਕੋਈ ਪੇਮੈਂਟ ਦਾ ਇਗਨੋਰ ਕਰਦੇ ਰਹੇ ਜੀ, ਮੈਨੂੰ ਕੋਈ ਪੇਮੈਂਟ ਨਹੀਂ ਦਿੱਤੀ।
ਤੇ ਹੁਣ ਤੁਹਾਨੂੰ ਕੀ ਲਾਸਟ ਟਾਈਮ ਕੀ ਕਿਹਾ ਗਿਆ ਹੈਗਾ?
ਮੈਨੂੰ ਫੋਨ ਵੀ ਆਇਆ ਜੀ, ਗਗਨ ਘੱਗਾ ਜੀ ਨੇ, ਇਹਨਾਂ ਦੇ ਪਾਰਟੀ ਦੇ ਮੇਨ ਉਹ ਜੀ ਮੁੱਖ ਬੰਦੇ, ਤੇ ਉਹਨਾਂ ਨੇ ਵੀ ਮੈਨੂੰ ਫੋਨ ਕਰਕੇ ਕਿਹਾ ਵੀ ਤੁਹਾਡੇ ਪੈਸੇ ਰਹਿੰਦੇ ਨੇ, ਵੀ ਸਾਨੂੰ ਪਤਾ ਲੱਗਿਆ ਵੀ ਤੁਹਾਨੂੰ ਕਰ ਦਿੰਦੇ ਆ ਪੇਮੈਂਟ। ਲੇਕਿਨ ਮੈਨੂੰ ਇਹਨਾਂ ਨੇ ਹਰੇਕ ਨੇ ਲਾਰੇ ਦੇ ਵਿੱਚ ਰੱਖਿਆ ਜੀ।
ਤੇ ਤੁਹਾਡਾ ਜਿਹੜਾ ਮੋਬਾਈਲ ਨੰਬਰ ਤੇ ਗੱਡੀ ਨੰਬਰ ਤੇ ਦੱਸੋ।
ਗੱਡੀ ਨੰਬਰ ਮੇਰਾ ਜੀ DL4C 6807, ਤੇ ਇਨੋਵਾ ਗੱਡੀ ਹੈ ਜੀ।
ਠੀਕ ਹੈ।
ਨਾਮ ਮੇਰਾ ਪਵਿੱਤਰ ਸਿੰਘ ਹੈ, ਮੋਬਾਈਲ ਨੰਬਰ 98154 37501।
ਤੇ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਪਾਰਟੀ ਤੋਂ ਇਹੀ ਮੰਗ ਕਰਦਾ ਜੀ, ਆਮ ਪਾਰਟੀ ਤੋਂ, ਕਿ ਜਦੋਂ ਇਹ ਇੱਕ ਕਿਸੇ ਆਮ ਇਨਸਾਨ ਦੇ, ਮਿਹਨਤ ਕਰਨ ਵਾਲੇ ਇਨਸਾਨ ਦੇ ਪੈਸੇ ਨਹੀਂ ਦੇ ਰਹੇ, ਅਸੀਂ ਇਹਨਾਂ ਤੋਂ ਕੀ ਉਮੀਦ ਰੱਖ ਸਕਦੇ ਹਾਂ ਜੀ? ਪਾਰਟੀ ਤੋਂ ਮੈਂ ਇਹੀ ਉਮੀਦ ਆ ਵੀ ਮੈਨੂੰ ਪੇਮੈਂਟ ਮੇਰੀ ਹੱਕ ਦੀ ਮਿਲਣੀ ਚਾਹੀਦੀ ਜੋ ਮੈंने ਕੰਮ ਕਰਿਆ ਜੀ ਇਹਨਾਂ।